ਉਹ ਮਾੜਾ ਪੈਰ ਲਾ ਲਓ ਪੌੜੀ ਤੇ। ਚੱਲ ਪਈ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੁਹਾਨੂੰ ਪਤਾ ਵੀ ਪਿਛਲੇ ਸਾਲ ਉਨੱਤੀ ਮਈ ਨੂੰ ਜਿਹੜਾ ਪੰਜਾਬ ਦੇ ਵਿੱਚ ਘਾਟਾ ਪਿਆ ਸੀ ਪੂਰੇ ਪੰਜਾਬ ਨੂੰ, ਪੂਰੇ ਇੰਡੀਆ ਨੂੰ, ਸਾਡਾ ਲੈਜੈਂਡ ਸਿੱਧੂ ਮੂਸੇਆਲਾ ਸਾਥੋਂ ਸਦਾ ਲਈ ਵਿਛੜ ਗਿਆ ਸੀਗਾ। ਤੇ ਬੜਾ ਖੁਸ਼ੀਆਂ ਦਾ ਦਿਨ ਆਇਆ ਵੀ ਪੁੱਤਰ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ। ਤੇ ਅੱਜ ਫੇਰ ਉਸ ਘਰ ਦੇ ਵਿੱਚ ਚਾਨਣ ਹੋਇਆਗਾ ਤੇ ਇੱਕ ਛੋਟੇ ਬੱਚੇ ਨੇ ਜਨਮ ਲਿਆ, ਜਿਹਦੀ ਖੁਸ਼ੀ ਦੇ ਵਿੱਚ ਅੱਜ ਪਿੰਡ ਖੁੱਡੀ ਕਲਾਂ ਦੇ ਵਿੱਚ ਸਾਰੇ ਗਵਾਂਢ ਨੇ ਇਕੱਠੇ ਹੋ ਕੇ ਜਿਹੜੀ ਖੁਸ਼ੀ ਮਨਾਈ ਆ ਤੇ ਨਿੰਮ ਬੰਨੇ ਜਾ ਰਹੇ ਨੇ, ਲੱਡੂ ਵੰਡੇ ਜਾ ਰਹੇ ਨੇ ਤੇ ਗਿੱਧਾ ਪੈ ਰਿਹਾ ਹੈਗਾ। ਤੇ ਇਹ ਖੁਸ਼ੀਆਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਇੱਕ ਵਾਰੀ ਮਾੜਾ ਜਿਹਾ ਦਿਖਾ ਦੇ ਸਾਰਿਆਂ ਨੂੰ। ਸਿੱਧੂ ਮੂਸੇਆਲਾ ਜਿੰਦਾਬਾਦ।
ਜਿੰਦਾਬਾਦ। ਉਹ ਮਾੜਾ ਪੈਰ ਲਾ ਲਓ ਪੌੜੀ ਤੇ। ਜੱਗ- ਜੱਗੇ ਲਾਈ ਪਾ ਹੋਰ ਪੌੜੀ ਤੇ- ਪੌੜੀ ਵਾਲੀ ਥੱਲੇ ਨੂੰ ਲਾ ਲਈ।
ਫੜਾ ਦੇਂਗੀ ਇੱਕ ਮੈਂ ਫੜਾਵਾਂ?
ਉਹ ਪਰਲੀ ਸਾਈਡ ਫੜਾਉਣੀ ਸੀ। ਹਾਂ, ਇੱਧਰ ਨੂੰ ਕਰੋ ਮੂੰਹ ਉਹਦਾ। ਹਾਂ, ਮਾਸੀ ਫੜ ਲਾ ਪਾਸਾ।
ਨਹੀਂ ਨਹੀਂ, ਇੱਧਰ ਚੜ੍ਹਦੀ ਨਹੀਂ, ਰੱਖ ਆਪਣੇ ਖਨੀ ਨਹੀਂ ਹੋਰ ਹਨਾ, ਹੋਰ ਉਧਰ ਕਰੀ ਜਾਣਾ, ਇੱਥੇ ਲੰਘ ਕੇ ਜਾਊ।
ਇਹ ਨੀਵਾਂ ਨਹੀਂ ਰਹੂ ਵਾਲਾ।
ਨਹੀਂ ਮਾਰੇ
ਆ ਉੱਚਾ ਹੋ ਜੂ ਉਧਰੋਂ। ਉਧਰ ਤਾਂ ਹੈ ਨਹੀਂ ਕੁਛ ਬੰਨਣ ਲਈ।
ਹਾਂ, ਰੱਸੀਆਂ ਵਿੱਚ ਪਾ ਕੇ ਬੰਨੀਆਂ ਦੇ।
ਨਹੀਂ, ਉਧਰ ਕੁਛ ਹੈ ਤਾਂ ਹੈ ਨਹੀਂ ਬੰਨਣ।
ਹੈ ਤਾਂ ਹੈ ਨਹੀਂ ਉਧਰ ਬੰਨਣ ਨੂੰ।
ਆ ਤੁਹਾਡੇ ਨਿੰਮ ਨੇ ਬੰਨ ਕੇ ਗੰਢ ਦੇ ਕੇ ਲਿਖੀ ਤੇ
ਉਧਰ ਹੀ ਬਣਾ ਸਾਰੇ
ਹੈ ਨਹੀਂ ਆ ਤੁਹਾਡੇ ਵਾਲੀਆਂ ਗੰਢ ਦੇ। ਉਹ ਵੇਖ ਹੈਗੀ ਉਧਰ, ਉਹ ਵੇਖ।
ਜਦੋਂ ਬੰਨ ਤਾਂ ਦੱਸ ਦੀ ਕੀ ਛੱਡਦਾ ਜੀ।
ਹਾਂਜੀ, ਵਧੀਆ ਕਾਮਯਾਬ।
ਨਹੀਂ, ਪੰਤਾਲੇ ਦੇ ਵਿੱਚ ਦੀ ਕੱਢ ਰੱਸੀ, ਪੰਤਾਲੇ ਦੇ ਵਿੱਚ ਦੀ ਫੜਨੀ ਆ।
ਗੀਤ, ਤੂੰ ਜਾ, ਇਹਨਾਂ ਨੂੰ ਨਹੀਂ ਪਤਾ। ਹਾਂ, ਤੂੰ ਉੱਥੇ ਗੌਰ ਨਾਲ ਬੰਨੀ ਜਾ।
ਇਧਰੋਂ ਖਿੱਚੋ ਨਾ।
ਉੱਠੀ ਲਾਤੀ ਤੇ ਪੌੜੀ।
ਉਹ ਮੌਕੇ ਵਿੱਚ ਕੱਢ ਲਾ ਉਹ ਟਾਇਰ ਵਾਲਾ।
ਇਹਦੇ ਪੈਰ ਦਾ ਪੈਰ
ਬਾ-
ਇੱਥੇ ਬਰਾਬਰ ਹੀ ਆਊਗਾ।
ਨਾਲੇ ਵਿੱਚ ਲਾ ਕੇ
ਇਹ ਤਾਂ ਬਾਰੀ ਦੇ ਬੰਨ ਦੇ, ਬਾਰੀ ਦੇ।
ਓਏ, ਇੱਥੇ ਨਾ ਬੰਨੀ, ਇੱਥੇ ਬੰਨ।
ਖਿੱਚੀ ਨਾ ਮਨਿੰਦਰ ਵਾਲੀ ਪਰ ਅੱਸੀ ਫੜਾ ਦੇ।
ਨੀਵਾਂ ਰਹੂਗਾ ਤਾਂ ਹੋਇਆ ਨੂੰ ਟੈਪੂ ਟੂਪੂ ਤੜ ਕੇ ਕੋਈ।
ਬਾਲਾ ਨਹੀਂ ਮੈਂ ਮਾਸੀ, ਇਧਰ ਟਰਾਲੀ ਵੀ ਲੰਘਣੀ।
ਵੰਡ ਦੋ, ਵੰਡ ਤੋਂ ਪਹਿਲਾਂ ਵੰਡੋ। ਹੋਰ
ਆ ਗੁੜ ਵੀ ਪਾ ਲਾ ਵਿੱਚ ਕਿ ਨਹੀਂ?
ਲਓ ਜੀ, ਲੱਡੂ, ਗੁੜ, ਪਤਾਸੇ, ਜਿੱਦਾਂ ਵੀ ਵਿਹਾਰ ਹਨਾ ਪਿੰਡਾਂ ਦੇ ਵਿੱਚ ਆਪਣੇ ਚੱਲਦੇ ਆ, ਸੱਭਿਆਚਾਰ ਆਪਣਾ ਮੁੰਡੇ ਦੇ ਜੰਮਣ ਦੀ ਖੁਸ਼ੀ ਦੇ ਵਿੱਚ ਜਿਹੜੇ ਮਨਾਏ ਜਾਂਦੇ ਆ, ਤੇ ਉਹੀ ਸਾਰੇ ਵਿਹਾਰ ਅੱਜ ਖੁੱਡੀ ਕਲਾਂ ਦੇ ਵਿੱਚ ਮਨਾਏ ਜਾ ਰਹੇ ਨੇ।
ਚਾਚੀ ਆ ਜਾ, ਤੂੰ ਥੋੜਾ ਥੋੜਾ ਥੋੜਾ। ਮੈਂ ਕੱਢ ਕੇ ਲਿਆਉਣੀ ਆਈ ਆ ਬਸ ਮੈਂ ਜਿਹੜਾ ਸਾਡੇ ਸਾਲ ਕਦੋਂ ਪਾ ਲਿਆ। ਚਾਚੀ ਆ ਜਾ, ਤੂੰ ਫੜ ਫੜਾ ਹੋਰ ਆ ਜਾ, ਆ ਜਾ ਸੰਦੀਪ, ਫੜ ਲਾ ਤੂੰ ਚਾਚੀ ਨੂੰ ਭੇਜ। ਚਾਚੀ ਆ ਜਾ। ਹੋ ਗਿਆ, ਖੜੀ ਤਾਂ ਹੋ ਮਾੜੀ ਫੋਟੋ ਵੀ ਬੁੜੀ ਖੁਸ਼ੀ ਨਾਲ ਵੰਡੀ ਜਾਂਦੀ ਹੈ। ਉਹ ਹੀ ਕਰੀ ਜਾਊਗੀ। ਚਾਚੀ ਆ ਮੇਰਾ ਵੰਡ ਲਓ, ਵੰਡ ਲਓ।
ਅਰੇ ਜੀ, ਮਾਂ ਨੂੰ ਦੇ ਦੇ।
ਉਹ ਕਾਕਾ ਭੱਜ ਗਿਆ, ਕਾਕਾ ਭੱਜ ਗਿਆ।
ਕੋਈ ਨਾ, ਹੁਣ ਦੇ ਲਾਂਗੇ ਫਿਰ ਰੱਖ ਲਾਂਗੇ।
ਆਈ ਵੀ ਜਾਂਦੀ ਹੈ ਕਿ ਖੜਦੀ ਇਹਨਾਂ ਨਹੀਂ।
ਨਾਲ ਫੋਟੋ ਖਿੱਚੀ ਜਾ, ਐ ਫੋਟੋ ਬਣਾ ਖਿੱਚੀ ਜਾ।
ਮੇਰਾ ਤਾਂ ਸਿੱਧੂ ਦਾ ਇੱਕ ਕੁੜੀਓ, ਉਹ ਵੀ ਦੱਸ ਮੈਂ ਗੁਰਾਂ ਦਾ ਸਿੱਖ ਕੁੜੀਆ, ਉਹ ਵੀ ਦੱਸ ਮੈਂ ਗੁਰਾਂ ਦਾ ਸਿੱਖ ਕੁੜੀਆ, ਉਹ ਵੀ। ਅੱਛਾ।
ਜੋ ਘਰ ਜਨਮਿਆ ਪੁੱਤ ਵੇ ਬਾਬਲਾ, ਮਾਰ ਲਲਕਾਰਾ ਪੁੱਤ ਵੇ ਬਾਬਲਾ, ਮਾਰ ਲਲਕਾਰਾ ਪੁੱਤ ਵੇ ਬਾਬਲਾ, ਘਰ ਜਨਮਿਆ ਪੁੱਤ ਵੇ ਬਾਬਲਾ, ਟੇਕੇ ਮਰ ਕੇ ਪੁੱਤ ਵੇ ਬਾਬਲਾ, ਟੇਕੇ ਮਰ ਕੇ ਪੁੱਤ ਵੇ ਬਾਬਲਾ, ਘਰ ਜਨਮਿਆ ਪੁੱਤ ਵੇ ਬਾਬਲਾ, ਅੱਜ ਦਾਰੂ ਦੀ ਰੁੱਤ ਵੇ ਬਾਬਲਾ, ਅੱਜ ਦਾਰੂ ਦੀ ਰੁੱਤ ਵੇ ਬਾਬਲਾ।
ਚੱਕ ਲਿਆ ਉਰੇ।
ਬੋਤਾ ਬੰਨ ਵੇ ਸਰਗੁਣਾ ਵੀਰਾ ਨੀ ਹਰੀ ਵੀਰ ਵਧੀਆ, ਬੋਤਾ ਵੇ ਸਰਗੁਣਾ ਵੀਰਾ ਨੀ ਹਰੀ ਵੀਰ ਵਧੀਆ, ਤੇਰੇ ਬੋਤੇ ਗੁੰਗਾਰੇ ਦੀਆਂ ਬਾਲੀਆਂ, ਤੈਨੂੰ ਵੀਰਾ ਪੁੱਤ ਦਾ ਕੰਨਾ, ਤੇਰੇ ਬੋਤੇ ਗੁੰਗਾਰੇ ਦੀਆਂ ਬਾਲੀਆਂ। ਚਲੋ ਹੋਰ ਆ ਜਾ ਤੂੰ।
ਮੇਰੇ ਲੱਗਣਗੇ, ਮੇਰੇ ਲੱਗਣਗੇ ਲਾਲ ਸੁੱਤਾ ਪਿਆ ਮੁੰਡੇ ਲਈ ਰੁਮਾਲ ਬਾਬਲਾ ਕੋਈ ਨਾ, ਫਿਰ ਤੁਸੀਂ ਫੇਰ ਖੇਡ ਲਿਓ। ਉੱਥੇ ਆਏ ਸਾਵੇਂ।
ਕੋਰਾ ਕਾਗਜ਼ ਨੀਲੀ ਸਾਹੀ, ਕੂੜੇ ਅੱਖਰ ਲਾਵਾਂ ਟਿੱਕਾ ਵੀਰ ਦੀਆਂ, ਲਾਵਾਂ ਟਿੱਕਾ ਵੀਰ ਦੀਆਂ, ਲਾਵਾਂ ਟਿੱਕਾ ਵੀਰ ਦੀਆਂ।
ਵੀਰ ਨਹੀਂ ਮੇਰੇ ਰੱਬਾ ਸੌ ਨੂੰ ਬੜਾ ਚਿੱਤ ਕਰਦਾ, ਵੀਰ ਨਹੀਂ ਮੇਰੇ ਰੱਬਾ। ਇੱਕ ਵੀਰ ਰੱਬ ਨੇ ਦਿੱਤਾ, ਇੱਕ ਖੇਡਦਾ ਚਰੀ ਦੇ ਵਿੱਚੋਂ ਪਿਆਰਾ। ਇੱਕ ਵੀਰ ਰੱਬ ਨੇ ਦਿੱਤਾ, ਇੱਕ ਖੇਡਦਾ ਚਰੀ ਦੇ ਵਿੱਚੋਂ ਪਿਆਰਾ। ਲਿਆਂਦਾ ਨੀ ਮੈਨੂੰ ਤੀਆਂ ਵਧਾਈਆਂ ਚੜ ਗਿਆ ਆ ਨੀ ਮੈਨੂੰ ਦੋ ਵਧਾਈਆਂ ਚੜ ਗਿਆ ਆ ਨੀ ਮੈਨੂੰ ਦੋ ਵਧਾਈਆਂ ਚੜ ਗਿਆ ਆ ਨੀ ਮੈਨੂੰ ਦੋ ਵਧਾਈਆਂ ਆ ਨੀ ਸੁਨੱਖੀਏ ਨੂੰ ਸੱਸ ਨੱਚੀਏ, ਆ ਨੀ ਸੁਨੱਖੀਏ ਨੂੰ ਸੱਸ ਨੱਚੀਏ, ਆ ਨੀ ਸੁਨੱਖੀਏ ਨੂੰ ਸੱਸ ਨੱਚੀਏ।
ਬੀਬੀ ਤਾਂ ਪਰ ਵਿਆਹ ਤੀ ਸੀ।
ਊਰੀ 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 ਨੀ ਇਹ ਦਿਨ ਖੁਸ਼ੀਆਂ ਦਾ, ਨੱਚ ਹੋ ਜਾ ਦੂਰੀ ਨੀ ਇਹ ਦਿਨ ਖੁਸ਼ੀਆਂ ਦਾ, ਹੋ ਜਾ ਦੂਰੀ ਨੀ ਇਹ ਦਿਨ ਖੁਸ਼ੀਆਂ ਦਾ।
ਸੁਨੱਖੀਏ ਮਾਵਾਂ ਧੀਆਂ ਨੱਚੀਏ, ਗੋਡੇ ਗੋਡੇ ਚਾਅ ਮੁੰਡੇ ਦੀ ਭੂਆ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਭੂਆ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਭੂਆ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਭੂਆ ਨੂੰ। ਆਪੇ ਨੱਚੂਗੀ ਆ ਗਈ ਹੌਸਲੇ ਵਾਲੀ, ਆਪੇ ਨੱਚੂਗੀ ਆ ਗਈ ਹੌਸਲੇ ਵਾਲੀ, ਆਪੇ ਨੱਚੂਗੀ ਆ ਗਈ।
ਗੋਡੇ ਗੋਡੇ ਚਾਅ ਆਪਾਂ ਸੋਨੇ ਚਿੱਟੇ ਦੰਦ
ਇੱਧਰ ਇੱਧਰ ਸਾਈਡ ਤੇ।
ਗੁਲਾਬੀ ਫੁੱਲ ਕਿਸੇ ਦੇ ਮੂੰਹ ਆਵਾਂਗੇ, ਚਿੱਟੇ ਦੰਦ ਗੁਲਾਬੀ ਫੁੱਲ ਕਿਸੇ ਦੇ ਮੂੰਹ ਆਵਾਂਗੇ, ਚਿੱਟੇ ਦੰਦ ਗੁਲਾਬੀ ਫੁੱਲ ਕਿਸੇ ਦੇ ਮੂੰਹ ਆਵਾਂਗੇ।
ਚਲੋ ਜੀ।
ਚਲ ਬਸ ਥੱਕ ਗਈ।
ਖੜੀ ਚੱਕਾ ਨਿੰਮ ਵਿੱਚ ਦੀ ਵੀਰ ਬੋਤੇ ਨੂੰ ਬੁਲਾ ਕੇ ਲਈ।
ਖੜੀ ਚੱਕਾ ਨਿੰਮ ਵਿੱਚ ਦੀ
ਵੀਰ ਬੋਤੇ ਨੂੰ ਬੁਲਾ ਕੇ ਲਈ।
ਤੈਨੂੰ
ਤੇਰਾ ਦੁੱਧ ਦਾ ਛੰਨਾ,
ਤੇਰੇ ਬੋਤੇ ਨੂੰ ਗਵਾਰੇ ਦੀਆਂ ਫਲੀਆਂ, ਤੈਨੂੰ ਵੀਰਾ ਦੁੱਧ ਦਾ ਛੰਨਾ, ਤੇਰੇ ਪੋਤੇ ਨੂੰ ਗਵਾਰੇ ਦੀਆਂ ਫਲੀਆਂ। ਗੋਰਾ ਕਾਲਜ ਨੀਲੀ ਸਾਹੀ ਗੂੜ੍ਹੇ ਅੱਖਰ ਪਾਵਾਂ ਟੀਕਾ ਵੀਰ ਦੀਆਂ, ਦੁੱਧ ਨੂੰ ਜਾ ਨਾ ਲਾਵਾਂ ਟੀਕਾ ਵੀਰ ਦੀਆਂ, ਦੁੱਧ ਨੂੰ ਜਾ ਨਾ ਲਾਵਾਂ ਟੀਕਾ ਵੀਰ ਦੀਆਂ।
ਪੋਤਾ ਵੀਰ ਦਾ ਨਜ਼ਰ ਨਾ ਆਵੇ, ਕੁੜਦੀ ਰੁਮਾਲ ਦਿਸੇ। ਪੋਤਾ ਵੀਰ ਦਾ ਨਜ਼ਰ ਨਾ ਆਵੇ, ਕੁੜਦੀ ਰੁਮਾਲ ਦਿਸੇ। ਪੋਤਾ ਵੀਰ ਦਾ ਨਜ਼ਰ ਨਾ ਆਵੇ, ਕੁੜਦੀ ਰੁਮਾਲ।
ਕੱਸੀ ਕੱਸੀ ਆਜੀ ਵੀਰ ਨਾ ਉੱਚਾ ਦਰ ਤੇ ਚੁਬਾਰਾ ਪੁੱਛਦੇ ਮੇਰਾ। ਕੱਸੀ ਕੱਸੀ ਆਜੀ ਵੀਰ ਨਾ ਉੱਚਾ ਦਰ ਤੇ ਚੁਬਾਰਾ
ਮੇਰਾ। ਕੱਸੀ ਕੱਸੀ ਆਜੀ ਵੀਰ ਨਾ।
ਓ ਵੀਰ ਮੇਰਾ ਕੁੜੀਓ ਹੱਥ ਛਤਰੀ ਰੁਮਾਲ ਬੱਲੇ ਸੇਵੀਆਂ। ਓ ਵੀਰ ਮੇਰਾ ਕੁੜੀਓ ਹੱਥ ਛਤਰੀ ਰੁਮਾਲ ਬੱਲੇ ਸੇਵੀਆਂ। ਓ ਵੀਰ ਮੇਰਾ।
ਸੱਸ ਬੈਂਗਣੀ ਕੁੰਡਾ ਨਾ ਖੋਲੇ, ਕੋਠੇ ਕੋਠੇ ਆਜੀ ਵੀਰ ਨਾ। ਸੱਸ
ਬੈਂਗਣੀ ਕੁੰਡਾ ਨਾ ਖੋਲੇ, ਕੋਠੇ ਕੋਠੇ ਆਜੀ ਵੀਰ ਨਾ। ਸੱਸੇ ਤੇਰੀ ਮੈਂ ਮਰ
ਤੇ ਮੇਰੇ ਵੀਰ ਨੂੰ
ਸੁੱਕੀ ਖੰਡ ਪਾਈ। ਸੱਸੇ ਤੇਰੀ ਮੈਂ ਮਰ ਤੇ ਮੇਰੇ ਵੀਰ ਨੂੰ ਸੁੱਕੀ ਖੰਡ ਪਾਈ।
ਨੱਚਣਾ ਬਹੁਤ ਤਾਂ ਹੋਰ ਦੇ ਰੋ ਕਿਹੜਾ ਬਣ ਜਾ ਹੋਰ ਆਣਾ।
ਸੱਸ ਮੇਰੀ ਨੇ ਮੁੰਡੇ ਮੈਂ ਜੰਗਲਾਂ ਤੇ ਸ਼ੇਰ ਵਿੱਚ ਬਾਣਾ ਦੇ ਫਿਰਦੇ ਬੇਰ ਵਿੱਚ ਬਾਣਾ ਦੇ ਫਿਰਦੇ ਫਿਰਦੇ ਬੇਰ ਵਿੱਚ ਬਾਣਾ ਦੇ ਫਿਰਦੇ ਫਿਰਦੇ ਬੇਰ ਵਿੱਚ ਬਾਣਾ। ਸੱਸ ਦੀ ਨਾ ਨਿੰਦਿਆ ਕਰੋ, ਸੱਸਾਂ ਸਾਰੀ ਉਮਰ ਦੀਆਂ ਮਾਵਾਂ। ਸੱਸ ਦੀ ਨਾ ਨਿੰਦਿਆ ਕਰੋ, ਸੱਸਾਂ ਸਾਰੀ ਉਮਰ ਦੀਆਂ ਮਾਵਾਂ। ਬਣਾਈਆਂ ਸੱਚੇ ਸਤਿਗੁਰ ਨੇ ਮਗਰ ਚੜੇਲਾਂ ਲਾਈਆਂ।
ਕਿਸੇ ਦੀ ਨਾ ਖਾਈਏ ਖਾਈਏ ਆਪਣੇ ਹਿੱਸੇ ਦੀ, ਸੱਸ ਨੂੰ ਨਾ ਨਿੰਦੀਏ, ਉਹ ਵੀ ਮਾਂ ਕਿਸੇ ਦੀ। ਸੱਸ ਨੂੰ ਨਾ ਨਿੰਦੀਏ, ਉਹ ਵੀ ਮਾਂ ਕਿਸੇ ਦੀ। ਸੱਸ ਨੂੰ ਨਾ ਨਿੰਦੀਏ, ਉਹ ਵੀ ਮਾਂ ਕਿਸੇ ਦੀ।
ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ। ਨਾਲੇ ਸੱਸਾਂ ਪੁੱਤ ਦਿੰਦੀਆਂ,
ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ।
ਨੂੰਹਾਂ ਨੂੰਹਾਂ ਹਰ ਕੋਈ ਆਖੇ, ਨੂੰਹਾਂ ਕਿਨੇ ਬਣਾਈਆਂ ਨੀ ਬਿੱਲੀਆਂ ਬਾਹਰਲੀਆਂ। ਗਲ ਘੁੱਟ ਨੂੰ ਆਈਆਂ ਬਿੱਲੀਆਂ ਬਾਹਰਲੀਆਂ, ਗਲ ਘੁੱਟ ਨੂੰ ਆਈਆਂ ਬਿੱਲੀਆਂ ਬਾਹਰਲੀਆਂ, ਗਲ ਘੁੱਟ ਨੂੰ। ਚਾਵਾਂ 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 ਜੇ ਸੱਸ ਮਾਂ ਬਣ ਜੇ, ਪੇਕੇ ਲੈਣਗੀ ਜਾਵਾਂ ਜੇ ਸੱਸ ਮਾਂ ਬਣ ਜੇ, ਪੇਕੇ ਲੈਣਗੀ ਜਾਵਾਂ ਜੇ ਸੱਸ ਮਾਂ ਬਣ ਜੇ, ਪੇਕੇ ਲੈਣਗੀ ਜਾਵਾਂ।
ਕੁਝ ਨਹੀਂ ਆਈ ਕਰਦੇ।
ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵਿਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ
ਵਿਰਾਗ ਦਾ। ਕਿਸੇ ਮੇਰੀ ਸੱਸ ਬੜੀ ਕੁਪੱਤੀ, ਮੈਨੂੰ ਕੌਣ ਨਾ ਦੇਵੇ ਜੁੱਤੀ, ਮੇਰੀ ਜੁੱਤੀ ਪਾਈ।
ਮੁੰਡਿਆਂ ਰਾਜੀ ਰਹਿ ਜਾ ਕਿਸੇ ਤੇਰੀ ਮਾਂ ਖੜਕਾਉਣੀ ਆ, ਮੁੰਡਿਆਂ ਰਾਜੀ ਰਹਿ ਜਾ ਕਿਸੇ ਤੇਰੀ ਮਾਂ ਖੜਕਾਉਣੀ ਆ,
ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਆ। ਵਰਤਾ ਸੱਸੇ ਤੇਰੀਆਂ ਨੀ ਪੁੱਗੀਆਂ, ਹੁਣ ਪੁੱਗਣਗੀਆਂ ਨੀ ਚੱਕ ਰੜਕਾ ਤੇ ਲਾ ਦੇ
ਢੇਰੀਆਂ ਨੀ, ਚੱਕ ਰੜਕਾ ਤੇ ਲਾ ਦੇ ਢੇਰੀਆਂ ਨੀ, ਚੱਕ ਰੜਕਾ ਤੇ ਲਾ ਦੇ ਢੇਰੀਆਂ ਨੀ।
ਸੱਸ ਪਕਾਵੇ ਰੋਟੀਆਂ, ਮੈਂ ਪੇੜੇ ਗਿੰਦੀ ਆਈ, ਸੱਸੇ ਦੀ ਵਾਰਾ
ਸਾਲੀਏ ਮੈਂ ਤੇਰਾ ਸਾਲੀ ਆਈ, ਸੱਸੇ ਦੀ ਵਾਰਾ ਸਾਲੀਏ ਮੈਂ ਤੇਰਾ ਸਾਲੀ ਆਈ, ਸੱਸੇ ਦੀ ਵਾਰਾ।
ਸੱਸ ਤਾਂ ਮੇਰੀ ਚਰਖਾ ਕੱਤਦੀ, ਗਿਣ ਗਿਣ ਪਾਉਂਦੀ ਧਾਗੇ, ਜਿਹਨੂੰ ਮੈਂ ਵਿਆਹੀ
ਸੁੱਤਾ ਪਿਆ ਨਾ ਜਾਗੇ, ਜਿਹਨੂੰ ਮੈਂ ਵਿਆਹੀ, ਸੁੱਤਾ ਪਿਆ ਨਾ ਜਾਗੇ,
ਜਿਹਨੂੰ ਤੂੰ ਵਿਆਹੀ ਚਾਰ ਵਜੇ ਹੀ ਜਾਗੇ,
ਜਿਹਨੂੰ ਤੂੰ ਵਿਆਹੀ ਚਾਰ ਵਜੇ ਨੀ ਜਾਗੇ, ਜਿਹਨੂੰ ਤੂੰ ਵਿਆਹੀ ਚਾਰ ਵਜੇ ਨੀ ਜਾਗੇ, ਜਿਹਨੂੰ ਤੂੰ ਵਿਆਹੀ।
ਐਵੇਂ ਨਿੰਦਰਾ ਵਿਚਾਰਾ।
ਲਓ ਜੀ, ਇਹ ਸੀ ਖੁਸ਼ੀਆਂ ਦਾ ਮਾਹੌਲ ਤੇ ਯਾਦ ਕੀਤਾ ਹਨਾ ਸਿੱਧੂ ਮੂਸੇਆਲੇ ਨੂੰ ਤੇ ਖੁਸ਼ੀ ਮਨਾਈ ਛੋਟੇ ਦੇ ਆਉਣ ਤੇ। ਤੇ ਵਾਹਿਗੁਰੂ ਉਹਨਾਂ ਦੇ ਪਰਿਵਾਰ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਦੇ ਵਿੱਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਜਿੰਨੇ ਵੀ ਸਿੱਧੂ ਮੂਸੇਆਲੇ ਨੂੰ ਚਾਹਣ ਵਾਲੇ ਆ, ਸਾਰੇ ਭਰਾਵਾਂ ਦਾ ਧੰਨਵਾਦ।